ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੰਡੇ ਹੈ ਤੇ ਮੈਂ ਘਰੇ ਹਾਂ ਸੰਡੇ ਹੋਣ ਕਰਕੇ। ਤੇ ਸਵੇਰ ਸਵੇਰ ਜਿਹੜਾ ਇਹ ਆਪਦਾ ਸਬਜ਼ੀਆਂ ਨੂੰ ਦੇਖਣਾ ਬੜਾ ਵਧੀਆ ਲੱਗਦਾ, ਮਨ ਖੁਸ਼ ਹੋ ਜਾਂਦਾ ਸਬਜ਼ੀਆਂ ਦੇਖ ਕੇ। ਤੇ ਇਹਦੇ ਵਿੱਚ ਤੁਸੀਂ ਦੇਖੋ ਪੰਛੀ, ਸੈਵਨ ਸਿਸਟਰਸ ਆਈਆਂ। ਦੇਖੋ ਤੁਸੀਂ ਕਿੰਨੀ ਰੌਣਕ ਲਾ ਦਿੰਦੀਆਂ। ਇਹ ਜਿਹੜੀਆਂ ਸੱਤ ਭੈਣਾਂ ਹੁੰਦੀਆਂ, ਇਹ ਬੜੀਆਂ ਹੀ ਲੜਾਕੀਆਂ ਹੁੰਦੀਆਂ, ਹੋਰ ਕਿਸੇ ਪੰਛੀ ਨੂੰ ਆਪਣੇ ਨਜ਼ਦੀਕ ਨਹੀਂ ਆਉਣ ਦਿੰਦੀਆਂ। ਤੇ ਦੇਖੋ ਤੁਸੀਂ, ਬੜੀਆਂ ਰੌਣਕੀ ਚਿੜੀਆਂ, ਵੈਸੇ ਰੌਣਕ ਬੜੀ ਲਾਉਂਦੀਆਂ ਜਦੋਂ ਬੋਲਦੀਆਂ ਤੇ ਸਾਰਾ ਘਰ ਜਿਹੜਾ ਇਹਨਾਂ ਦੀਆਂ ਆਵਾਜ਼ਾਂ ਨਾਲ ਚਹਿਚਹਾ ਉੱਠਦਾ। ਦੇਖੋ, ਕੋਈ ਕਿਤੇ ਫਿਰਦੀ ਹੈ, ਕੋਈ ਕਿਤੇ ਫਿਰਦੀ ਹੈ। ਤੇ ਇਹ ਆਪਣੀਆਂ ਵੱਲਾਂ ਤੋਰੀਆਂ ਦੀਆਂ ਉੱਗਿਆ ਹੋਈਆਂ। ਆਹ ਦੇਖੋ ਤੁਸੀਂ, ਉਹ ਸੈਵਨ ਸਿਸਟਰਸ। ਇਹਨਾਂ ਦਾ ਆਲ੍ਹਣਾ ਜਿਹੜਾ ਹੁੰਦਾ ਬੜਾ ਹੀ ਸੋਹਣਾ ਹੁੰਦਾ, ਗੋਲ, ਬਿਲਕੁਲ ਗੋਲ ਟੋਕਰੀ ਵਰਗਾ ਆਲ੍ਹਣਾ ਹੁੰਦਾ ਇਹਨਾਂ ਦਾ। ਤੇ ਇੱਥੋਂ ਇਹ ਕੁਛ ਨਾ ਕੁਛ ਜਿਵੇਂ ਸੁੰਡੀਆਂ ਜਾਂ ਕੋਈ ਛੋਟੇ ਮੋਟੇ ਕੀੜੇ ਮਕੌੜੇ ਆ, ਉਹ ਖਾਂਦੀਆਂ, ਖਾਸ ਕਰਕੇ ਘਾਹ ਦੇ ਵਿੱਚੋਂ। ਤੇ ਆਹ ਸਾਡਾ ਪਟੂਨੀਆ ਦੇਖੋ ਤੁਸੀਂ।